ਅੱਜ ਚੌਦਾਂ ਦਸੰਬਰ, ਦਿਨ ਵੀਰਵਾਰ, ਤੇ ਅੱਜ ਵੇਖੋ ਫੇਰ ਕਾਫੀ ਧੁੰਦ ਪੈ ਚੁੱਕੀ ਆ। ਤੇ ਕੱਲ ਮੌਸਮ ਵਿਭਾਗ ਨੇ ਵੀ ਇਹੋ ਦੱਸਿਆ ਸੀ ਵੀ ਚੌਦਾਂ ਤਰੀਕ ਵਾਲੇ ਦਿਨ ਧੁੰਦ ਪਊਗੀ, ਤੇ ਉਸ ਹਿਸਾਬ ਨਾਲ ਵੇਖੋ ਤਰਨਤਾਰਨ ਦੇ ਏਰੀਏ ਵਿੱਚ ਕਾਫੀ ਧੁੰਦ ਆ, ਤੇ ਇਹ ਹੋਰ ਵੀ ਹਾਲੀ ਵੱਧਦੀ ਜਾਂਦੀ ਆ। ਇਸ ਵੇਲੇ ਕੋਈ ਲਗਭਗ ਦਿਨ ਦੇ ਸੱਤ ਵੱਜ ਕੇ ਪੰਜ ਮਿੰਟ ਹੋਏ ਆ, ਤੇ ਚਾਰ ਚੁਫੇਰੇ ਵੇਖ ਸਕਦੇ ਜੇ ਕਿਸ ਤਰ੍ਹਾਂ ਧੁੰਦ ਹਾਲੀ ਫੈਲ ਰਹੀ ਆ। ਤੇ ਕੋਈ ਕਿੱਲੇ ਕੁ ਦੀ ਵਿੱਥ ਤੋਂ ਵੀ ਘੱਟ ਹੀ ਦਿਖਦਾ ਵਾ। ਤੇ ਸਵੇਰ ਦਾ ਟਾਈਮ ਆ, ਸੱਤ ਵੱਜ ਕੇ ਪੰਜ ਮਿੰਟ, ਤੇ ਧੁੰਦ, ਅਸਮਾਨ ਵੀ ਵੇਖੋ ਹਾਲੀ ਪੂਰਾ ਚਲੋ ਸਾਫ਼ ਆ ਉਦਾਂ ਦੇ, ਪਰ ਧੁੰਦ ਕਾਫੀ ਆ। ਇੰਨੀ ਕੁ ਤੁਹਾਨੂੰ ਜਾਣਕਾਰੀ ਦੇਣੀ ਸੀ। ਬਹੁਤ ਬਹੁਤ ਮਿਹਰਬਾਨੀ।